ਇੱਕ ਐਸਾ ਸਮਾਂ ਆਉਣਾ ਕਿ ਕਰੋੜਾਂ ਸੰਗਤਾਂ ਇਕੱਠੇ ਬੈਠ ਕੇ ਬਾਬਾ ਦੀਪ ਸਿੰਘ ਦੇ ਦਰਬਾਰ ਦਾ ਚੁਪਹਿਰਾ ਕੱਟਣਗੀਆਂ। ਕਹਿੰਦੇ ਗਰਮੀ ਨੇ ਰਿਕਾਰਡ ਤੋੜਤੇ ਆ, ਪੰਤਾਲੀ ਡਿਗਰੀ ਤੋਂ ਉੱਪਰ ਹੋ ਚੁੱਕਾ, ਪਰ ਤੁਸੀਂ ਸੰਗਤਾਂ ਵੱਲ ਵੇਖੋ, ਸੰਗਤਾਂ ਦੇ ਰਿਕਾਰਡ ਵੀ ਟੁੱਟੇ ਪਏ ਆ। ਇੱਥੇ ਕਿਸੇ ਨੂੰ ਗਰਮੀ ਨਹੀਂ ਲੱਗਦੀ, ਬਾਬਾ ਦੀਪ ਸਿੰਘ ਦੇ ਪਿਆਰ ਦੀਆਂ ਠੰਡੀਆਂ ਹਵਾਵਾਂ ਵਗ ਰਹੀਆਂ। ਬਾਬਾ ਦੀਪ ਸਿੰਘ ਜੀ ਦੀ ਏਡੀ ਕਿਰਪਾ ਕਿ ਸੰਗਤਾਂ ਹਰ ਐਤਵਾਰ ਵੱਧਦੀਆਂ ਜਾ ਰਹੀਆਂ, ਕਿਉਂਕਿ ਜਦੋਂ ਕੋਈ ਸੁਣਦਾ, ਜਦੋਂ ਕਿਸੇ ਨੂੰ ਪਤਾ ਲੱਗਦਾ ਕਿ ਇਸ ਦਰਬਾਰ 'ਚ ਆ ਕੇ ਜਨਮਾਂ ਜਨਮਾਂ ਦੇ ਰੁਕੇ ਕੰਮ ਵੀ ਖੁੱਲ੍ਹ ਜਾਂਦੇ ਆ, ਤੇ ਫਿਰ ਸੰਗਤਾਂ ਦਿਲ 'ਚ ਪਿਆਰ ਰੱਖ ਕੇ ਬਾਬਾ ਦੀਪ ਸਿੰਘ ਦਾ ਚੁਪਹਿਰਾ ਕੱਟਣ ਆਉਂਦੀਆਂ ਕਿ ਸਾਡੇ ਕਾਰਜ ਵੀ ਪੂਰੇ ਕਰਾਓ ਬਾਬਾ ਜੀ। ਤੇ ਬਾਬਾ ਦੀਪ ਸਿੰਘ ਤਾਂ ਬਖਸ਼ਣਹਾਰ ਹੈ, ਉਹ ਕਿਸੇ ਨੂੰ ਖਾਲੀ ਹੱਥ ਨਹੀਂ ਮੋੜਦੇ। ਜਿਹੜਾ ਚੁਪਹਿਰੇ ਤੇ ਆ ਗਿਆ ਉਹਦੀਆਂ ਝੋਲੀਆਂ ਭਰ ਕੇ ਹੀ ਭੇਜਦੇ। ਬਾਬਾ ਦੀਪ ਸਿੰਘ ਜੀ ਦੀਆਂ ਸਿਫਤਾਂ ਦੱਸਣ ਲਈ ਜਨਮ ਘੱਟ ਪੈ ਜਾਣ ਫੇਰ ਵੀ ਨਾ ਪੂਰੀਆਂ ਹੋਣ। ਮੇਰੇ ਬਾਬਾ ਜੀ ਇੰਨੇ ਦਿਆਲੂ ਹੈ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇ ਦੇਖਣਾ ਤੁਹਾਡੇ ਸਾਰੇ ਕਾਰਜ ਪੂਰੇ ਕਰਾ ਦੇਣੇ ਬਾਬਾ ਜੀ ਨੇ। ਫਿਕਰਾਂ ਛੱਡ ਦਿਓ ਕਿ ਦੁਨੀਆ ਕੀ ਕਹਿੰਦੀ ਹੈ, ਦੁਨੀਆ ਨੇ ਤੁਹਾਡਾ ਕੁਛ ਨਹੀਂ ਵਿਗਾੜ ਪਾਣਾ। ਤੁਹਾਡੇ ਨਾਲ ਐਡੀ ਵੱਡੀ ਸ਼ਕਤੀ ਬਾਬਾ ਦੀਪ ਸਿੰਘ ਜੀ ਮਹਾਰਾਜ ਬੈਠੇ ਹੋਏ ਹੈ।